ਅੱਜ ਬਾਰਿਸ਼ ਦਾ ਮੌਸਮ ਬਹੁਤ ਬਣਿਆ ਸੀਗਾ, ਘਰੋਂ ਅਰਦਾਸ ਕੀਤੀ ਵੀ ਮਹਾਰਾਜ ਲੈ ਜਾਇਓ ਆਪਣੇ ਦਰ ਤੇ ਬਸ, ਉਹਨਾਂ ਦੀ ਕਿਰਪਾ ਹੋਈ ਹੈ, ਠੀਕ ਠਾਕ ਪਹੁੰਚ। ਇੱਥੇ ਉਹ ਕੁਝ ਮਿਲ ਜਾਂਦਾ ਜਿਹੜਾ ਕਿਤੋਂ ਬੰਦਾ ਸੋਚ ਵੀ ਨਹੀਂ ਸਕਦਾ, ਜਿਹੜੇ ਆਪਾਂ ਬਿਲਕੁਲ ਆਸ ਲਾਹ ਦਿੰਦੇ ਆ, ਇੱਕ ਆਸ ਖਤਮ ਹੋ ਜਾਂਦੀ ਹੈ, ਜ਼ਿੰਦਗੀ ਦੀ ਆਸ ਖਤਮ ਹੋ ਜਾਂਦੀ ਵੀ ਇਹ ਹੋਣਾ ਨਹੀਂ ਕੰਮ ਹੁਣ, ਉਹ ਆਸ ਦੁਬਾਰਾ ਸ਼ੁਰੂ ਹੋ ਜਾਂਦੀ। ਆਸ ਨਹੀਂ ਸ਼ੁਰੂ ਹੁੰਦੀ, ਉਹ ਕੰਮ ਇੱਕ ਸਾਈਡ ਤੋਂ ਹੋਣੇ ਸ਼ੁਰੂ ਹੋ ਜਾਂਦੇ ਜੀ। ਮੈਂ ਸਰਵਿਸ ਕਰਦਾ ਜੀ ਪੰਜਾਬ ਪੁਲਿਸ ਦੇ ਵਿੱਚ ਤੇ ਬੱਚੇ ਬਾਹਰ ਭੇਜਣੇ ਸੀਗੇ। ਗੁੜੀਆ ਮੇਰੀ ਪੜ੍ਹਦੀ ਸੀ BBA ਦੇ ਵਿੱਚ ਜਲੰਧਰ, ਤੇ ਸਾਡੇ ਕੋਲ ਫੰਡ ਨਹੀਂ ਸੀ ਹੈਗਾ, ਇੰਨੇ ਪੈਸੇ ਨਹੀਂ ਸੀ ਹੈਗੇ, ਕਦੀ ਸੋਚਿਆ ਹੀ ਨਹੀਂ ਸੀ। ਉਹ ਉਥੋਂ ਕਾਲਜ ਦੇ ਵਿੱਚੋਂ ਛੁੱਟੀਆਂ ਕੱਟਣ ਆਈ ਤੇ ਉਹਦੀ ਮਦਰ ਨੇ ਪੁੱਛਿਆ ਇੱਕ ਦਿਨ ਬੈਠੀ, ਕਹਿੰਦੀ, "ਬੇਟੇ, ਕੀ ਗੱਲ ਚੁੱਪ ਕਰਕੇ ਬੈਠੀ?" ਤੇ ਉਹ ਕਹਿੰਦੀ ਵੀ ਮੇਰੇ ਨਾਲ ਦੀ ਸਾਰੀਆਂ ਕੁੜੀਆਂ ਚਲੀ ਗਈਆਂ, ਕੈਨੇਡਾ ਚਲੇ ਗਈਆਂ, ਮੈਂ ਵੀ ਜਾਣਾ। ਤੇ ਜਦੋਂ ਵਾਈਫ ਨੇ ਮੇਰੇ ਨਾਲ ਗੱਲ ਕੀਤੀ, ਮੈਨੂੰ ਬੜਾ ਅਜੀਬ ਲੱਗਾ ਵੀ ਇੰਨਾ ਫੰਡ ਤਾਂ ਆਪਣੇ ਕੋਲ ਹੈ ਨਹੀਂ। ਪਰ ਇੱਥੇ ਬਾਬਾ ਜੀ ਕੋਲ ਫਿਰ ਸੁੱਖਿਆ, ਅਖੰਡ ਪਾਠ ਸੁੱਖਿਆ ਸੀਗਾ। ਉਹ ਕਿੱਦਾਂ ਉਹਨਾਂ ਨੇ 25 ਲੱਖ ਰੁਪਈਆ ਇਕੱਠਾ ਕਰਾਇਆ, ਕਿੱਦਾਂ ਉਹਨਾਂ ਨੇ ਦਿੱਤਾ, ਕਿੱਦਾਂ ਭੇਜਿਆ, ਇਹ ਉਹਨਾਂ ਨੂੰ ਪਤਾ ਜੀ। ਉਹਨਾਂ ਦੇ ਫਿਰ ਉਸ ਤੋਂ ਬਾਅਦ ਬੇਟੇ ਨੇ ਵੀ ਜਾਣਾ ਸੀ, ਫਿਰ ਬੇਟਾ ਵੀ ਚਲਾ ਗਿਆ। ਇਹ ਦੇਖਿਆ ਗਿਆ ਵੀ ਇੱਥੇ ਜ਼ਰੂਰੀ ਵੀ ਕੋਈ ਸਿੱਖ ਹੀ ਆਵੇ, ਜ਼ਰੂਰੀ ਨਹੀਂ ਵੀ ਕੋਈ ਸਿੱਖ ਆਵੇ, ਇੱਥੇ ਕਿਸੇ ਧਰਮ ਦਾ ਵੀ ਕੋਈ ਆਵੇ, ਕੋਈ ਵੀ ਆਵੇ। ਇੱਥੇ ਹੁਣ ਤੁਸੀਂ ਦੇਖ ਲਓ, ਇੱਥੇ ਸੰਗਤ ਦੇ ਵਿੱਚ ਤੁਸੀਂ ਇੰਟਰਵਿਊ ਕਰੋ, ਕੋਈ ਕਿਸੇ ਧਰਮ ਦਾ, ਕੋਈ ਕਿਸੇ ਧਰਮ ਦਾ, ਬਾਬਾ ਜੀ ਇਹ ਨਹੀਂ ਦੇਖਦੇ। ਤੁਸੀਂ ਇੱਕ ਵਾਰੀ ਆ ਕੇ ਲਾਈਨ ਦੇ ਵਿੱਚ ਲੱਗ ਗਏ, ਤੁਹਾਡੇ ਤੇ ਕਿਰਪਾ ਸ਼ੁਰੂ ਹੋ ਜਾਣੀ। ਤੁਸੀਂ ਜੋ ਆਪਣੇ ਦਿਲ 'ਚ ਸੁੱਖ ਲਿਆ, ਉਹ ਪੂਰਾ ਇੱਥੇ 100% ਹੋਏਗਾ, ਬਾਕੀ ਮੈਨੂੰ ਨਹੀਂ ਪਤਾ ਕਿਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਪਹੁੰਚੇ ਹੋ, ਸੇਵਾ ਕਰ ਰਹੇ ਹੋ, ਪੱਖੀ ਝੱਲ ਰਹੇ ਹੋ ਨਾ, ਕਿੰਨਾ ਕੁ ਆਨੰਦ ਆਉਂਦਾ ਜਦੋਂ ਇੱਥੇ ਆਉਂਦੇ ਹੋ?
ਇਹ ਤਾਂ ਜੀ ਪੂਰਾ ਹਫ਼ਤਾ ਉਡੀਕਦੇ ਰਹੀਦਾ ਵੀ ਜਦੋਂ ਬੁੱਧਵਾਰ ਆਵੇ, ਬਾਬਾ ਜੀ ਬੁਲਾਉਣ। ਅੱਜ ਬਾਰਿਸ਼ ਦਾ ਮੌਸਮ ਬਹੁਤ ਬਣਿਆ ਸੀਗਾ, ਘਰੋਂ ਅਰਦਾਸ ਕੀਤੀ ਵੀ ਮਹਾਰਾਜ ਲੈ ਜਾਇਓ ਆਪਣੇ ਦਰ ਤੇ ਬਸ, ਉਹਨਾਂ ਦੀ ਕਿਰਪਾ ਹੋਈ ਹੈ, ਠੀਕ ਠਾਕ ਪਹੁੰਚ ਗਏ।
ਕਿੰਨਾ ਸਮਾਂ ਹੋ ਗਿਆ ਜੀ ਇੱਥੇ ਚੁਪਹਿਰਾ ਸਾਹਿਬ ਕੱਟਣ ਆਉਂਦਿਆਂ ਨੂੰ?
ਚੁਪਹਿਰਾ ਜੀ ਪਹਿਲੇ ਐਤਵਾਰ ਆਈਦਾ ਸੀਗਾ ਜੀ, ਬੁੱਧਵਾਰ ਦਾ ਪਤਾ ਨਹੀਂ ਸੀ ਮੈਨੂੰ। ਐਤਵਾਰ ਆਈਦਾ ਸੀਗਾ, ਐਤਵਾਰ ਚੁਪਹਿਰਾ ਕੱਟ ਕੇ ਜਾਈਦਾ ਸੀਗਾ। ਹੁਣ ਮੈਨੂੰ ਤਕਰੀਬਨ ਸੱਤ ਬੁੱਧਵਾਰ, ਅੱਜ ਸੱਤਵਾਂ ਬੁੱਧਵਾਰ ਹੈ ਜੀ।
ਤੇ ਕਿੰਨਾ ਕੁ ਜੀਵਨ ਦੇ ਵਿੱਚ ਬਦਲਾਅ ਹੈ ਜੀ? ਜਿਵੇਂ ਦਿਨ ਪਰ ਦਿਨ ਇੱਥੇ ਆਉਂਦੇ ਹੋ, ਕਿ ਹਾਲਾਤ ਵੀ ਬਦਲਦੇ ਹੋਏ ਨਜ਼ਰ ਆਉਂਦੇ ਆ?
ਦੇਖੋ ਜੀ, ਇੱਥੇ ਉਹ ਕੁਝ ਮਿਲ ਜਾਂਦਾ ਜਿਹੜਾ ਕਿਤੋਂ ਬੰਦਾ ਸੋਚ ਵੀ ਨਹੀਂ ਸਕਦਾ। ਜਿਹੜੇ ਆਪਾਂ ਬਿਲਕੁਲ ਆਸ ਲਾਹ ਦਿੰਦੇ ਆ, ਇੱਕ ਆਸ ਖਤਮ ਹੋ ਜਾਂਦੀ ਹੈ, ਜ਼ਿੰਦਗੀ ਦੀ ਆਸ ਖਤਮ ਹੋ ਜਾਂਦੀ ਵੀ ਇਹ ਹੋਣਾ ਨਹੀਂ ਕੰਮ ਹੁਣ, ਉਹ ਆਸ ਦੁਬਾਰਾ ਸ਼ੁਰੂ ਹੋ ਜਾਂਦੀ। ਆਸ ਨਹੀਂ ਸ਼ੁਰੂ ਹੁੰਦੀ, ਉਹ ਕੰਮ ਇੱਕ ਸਾਈਡ ਤੋਂ ਹੋਣੇ ਸ਼ੁਰੂ ਹੋ ਜਾਂਦੇ ਜੀ।
ਤੁਸੀਂ ਕਦੇ ਕੁਝ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ ਜਾਂ ਤੁਹਾਡੇ ਜੀਵਨ ਦੇ ਵਿੱਚ ਕੁਝ ਹੋਇਆ ਹੋਵੇ?
ਮੈਂ ਜੀ ਇੱਦਾਂ ਜੀ, ਮੈਂ ਸਰਵਿਸ ਕਰਦਾ ਜੀ ਪੰਜਾਬ ਪੁਲਿਸ ਦੇ ਵਿੱਚ ਤੇ ਬੱਚੇ ਬਾਹਰ ਭੇਜਣੇ ਸੀਗੇ। ਗੁੜੀਆ ਮੇਰੀ ਪੜ੍ਹਦੀ ਸੀ BBA ਦੇ ਵਿੱਚ ਜਲੰਧਰ, ਤੇ ਸਾਡੇ ਕੋਲ ਫੰਡ ਨਹੀਂ ਸੀ ਹੈਗਾ, ਇੰਨੇ ਪੈਸੇ ਨਹੀਂ ਸੀ ਹੈਗੇ, ਕਦੀ ਸੋਚਿਆ ਹੀ ਨਹੀਂ ਸੀ। ਉਹ ਉਥੋਂ ਕਾਲਜ ਦੇ ਵਿੱਚੋਂ ਛੁੱਟੀਆਂ ਕੱਟਣ ਆਈ ਤੇ ਉਹਦੀ ਮਦਰ ਨੇ ਪੁੱਛਿਆ ਇੱਕ ਦਿਨ ਬੈਠੀ, ਕਹਿੰਦੀ, "ਬੇਟੇ, ਕੀ ਗੱਲ ਚੁੱਪ ਕਰਕੇ ਬੈਠੀ?" ਤੇ ਉਹ ਕਹਿੰਦੀ ਵੀ ਮੇਰੇ ਨਾਲ ਦੀ ਸਾਰੀਆਂ ਕੁੜੀਆਂ ਚਲੀ ਗਈਆਂ, ਕੈਨੇਡਾ ਚਲੇ ਗਈਆਂ, ਮੈਂ ਵੀ ਜਾਣਾ। ਤੇ ਜਦੋਂ ਵਾਈਫ ਨੇ ਮੇਰੇ ਨਾਲ ਗੱਲ ਕੀਤੀ, ਮੈਨੂੰ ਬੜਾ ਅਜੀਬ ਲੱਗਾ ਵੀ ਇੰਨਾ ਫੰਡ ਤਾਂ ਆਪਣੇ ਕੋਲ ਹੈ ਨਹੀਂ।
ਪਰ ਇੱਥੇ ਬਾਬਾ ਜੀ ਕੋਲ ਫਿਰ ਸੁੱਖਿਆ, ਅਖੰਡ ਪਾਠ ਸੁੱਖਿਆ ਸੀਗਾ, ਉਹ ਕਿੱਦਾਂ ਉਹਨਾਂ ਨੇ 25 ਲੱਖ ਰੁਪਈਆ ਇਕੱਠਾ ਕਰਾਇਆ, ਕਿੱਦਾਂ ਉਹਨਾਂ ਨੇ ਦਿੱਤਾ, ਕਿੱਦਾਂ ਭੇਜਿਆ, ਇਹ ਇਹਨਾਂ ਨੂੰ ਪਤਾ ਜੀ। ਉਹਨਾਂ ਦੇ ਫਿਰ ਉਸ ਤੋਂ ਬਾਅਦ ਬੇਟੇ ਨੇ ਵੀ ਜਾਣਾ ਸੀ, ਫਿਰ ਬੇਟਾ ਵੀ ਚਲਾ ਗਿਆ।
ਵਾਹਿਗੁਰੂ ਜੀ, ਕਿੰਨਾ ਕੁ ਯਕੀਨ ਵੱਧਦਾ ਹੈ ਵੀ ਸਿਰਫ ਇੱਕ ਅਰਦਾਸ ਕਰਨ ਦੀ ਦੇਰ ਹੈ ਤੇ ਜੋ ਵੀ ਮਿਸ ਤੁਸੀਂ ਮੰਗੋ ਪੂਰਾ ਜ਼ਰੂਰ ਹੋ ਜਾਂਦਾ?
ਇੱਥੇ ਇਹ ਹੈ ਜੀ, ਇੱਕ ਤਾਂ ਸਾਰਿਆਂ ਨਾਲੋਂ ਵੱਡਾ ਇੱਥੇ ਇਹ ਦੇਖਿਆ ਗਿਆ ਹੈ ਵੀ ਇੱਥੇ ਜ਼ਰੂਰੀ ਵੀ ਕੋਈ ਸਿੱਖ ਹੀ ਆਵੇ, ਜ਼ਰੂਰੀ ਨਹੀਂ ਵੀ ਕੋਈ ਸਿੱਖ ਆਵੇ, ਇੱਥੇ ਕਿਸੇ ਧਰਮ ਦਾ ਵੀ ਕੋਈ ਆਵੇ, ਕੋਈ ਵੀ ਆਵੇ। ਇੱਥੇ ਹੁਣ ਤੁਸੀਂ ਦੇਖ ਲਓ, ਇੱਥੇ ਸੰਗਤ ਦੇ ਵਿੱਚ ਤੁਸੀਂ ਇੰਟਰਵਿਊ ਕਰੋ, ਕੋਈ ਕਿਸੇ ਧਰਮ ਦਾ, ਕੋਈ ਕਿਸੇ ਧਰਮ ਦਾ, ਬਾਬਾ ਜੀ ਇਹ ਨਹੀਂ ਦੇਖਦੇ। ਤੁਸੀਂ ਇੱਕ ਵਾਰੀ ਆ ਕੇ ਲਾਈਨ ਦੇ ਵਿੱਚ ਲੱਗ ਕੇ ਤੁਹਾਡੇ ਤੇ ਕਿਰਪਾ ਸ਼ੁਰੂ ਹੋ ਜਾਣੀ ਹੈ। ਤੁਸੀਂ ਜੋ ਆਪਣੇ ਦਿਲ 'ਚ ਸੁੱਖ ਲਿਆ, ਉਹ ਪੂਰਾ ਇੱਥੇ 100% ਹੋਏਗਾ, ਬਾਕੀ ਮੈਨੂੰ ਨਹੀਂ ਪਤਾ ਕਿਤੇ।
ਬਿਲਕੁਲ। ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੇ ਦਰਸ਼ਨ ਕਰ ਰਹੀ ਹੈ?
ਘਰ ਬੈਠੇ ਵੀ ਠੀਕ ਹੈ ਜੀ, ਜਿਹੜੇ ਘਰ ਬੈਠੇ ਕਰਦੇ ਆ ਉਹ ਵੀ ਕਿਸਮਤ ਵਾਲੇ ਆ ਵੀ ਜਿਹੜੇ ਬਾਬਾ ਜੀ ਦੀ ਹਾਜ਼ਰੀ ਲਵਾ ਰਹੇ ਆ। ਤੇ ਇੱਕ ਵਾਰੀ ਇੱਥੇ ਅਰਦਾਸ ਕਰਨ, ਬਾਬਾ ਜੀ ਆਪਣੇ ਚਰਨਾਂ 'ਚ ਲੈ ਕੇ ਆਓ ਤੇ ਬਾਬਾ ਜੀ ਆਪਣੇ ਚਰਨਾਂ 'ਚ ਜ਼ਰੂਰ ਲੈ ਕੇ ਆਉਂਦੇ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ।